ਗਾਈਡ, ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਕੱਲ੍ਹ ਮੈਂ ਔਰ ਮੇਰੇ ਹਸਬੈਂਡ ਘੁੰਮਣ ਗਏ। ਆਹ ਹੈਗੀ ਆ ਮਾਰਕੀਟ, ਚਕਵੀਂ ਮਾਰਕੀਟ ਕਹਿੰਦੇ ਆ ਇਹਨੂੰ ਅਸੀਂ। ਜਿਸ ਤਰ੍ਹਾਂ ਇਹ ਸੋਮਵਾਰ ਅਤੇ ਸ਼ੁੱਕਰਵਾਰ ਨੂੰ ਲੱਗਦੀ ਹੈ ਅਤੇ ਇੱਥੇ ਹਰੇਕ ਚੀਜ਼ ਦੀ ਮਾਰਕੀਟ ਲੱਗਦੀ, ਮੀਨ ਕੱਪੜੇ ਅਤੇ ਆਪਣਾ ਖਾਣ ਪੀਣ ਦੀਆਂ ਚੀਜ਼ਾਂ, ਦਾਲਾਂ ਦੂਲਾਂ ਅਤੇ ਫੁੱਲ। ਇੱਥੇ ਪੁਰਾਣੇ ਕੱਪੜੇ ਵੇਚੇ ਜਾਂਦੇ ਆ ਅਤੇ ਰੇਟ ਵੀ ਠੀਕ ਹੁੰਦੇ ਆ, ਘੱਟ ਹੁੰਦੇ ਆ, ਅਤੇ ਹਰੇਕ ਚੀਜ਼ ਮਿਲ ਜਾਂਦੀ ਆ ਉਰੇ। ਅਤੇ ਅਸੀਂ ਸੋਚਿਆ ਚੱਲ ਜਾ ਕੇ ਰਾਊਂਡ ਰੂੰਡ ਕੱਟ ਆਏ। ਪੁਰਾਣੀ ਚੀਜ਼ਾਂ ਵੀ ਹੁੰਦੀਆਂ, ਕਿਤਾਬਾਂ ਵੀ ਹੁੰਦੀਆਂ ਅਤੇ ਪੁਰਾਣੀ ਕਿਤਾਬਾਂ ਹੁੰਦੀਆਂ, ਇਹਨਾਂ ਦਾ ਰੇਟ ਵੀ ਸਹੀ ਹੁੰਦਾ। ਅਤੇ ਕੱਲ੍ਹ ਅਸੀਂ ਗਏ ਅਤੇ ਬਹੁਤ ਭੀੜ ਸੀ ਅਤੇ ਪਰਸ ਵੀ ਹੁੰਦੇ ਆ ਉਰੇ, ਚਾਦਰਾਂ, ਸਿਰਹਾਣੇ, ਸਾਰਾ ਕੁਛ ਤਕਰੀਬਨ ਮਿਲ ਜਾਂਦਾ ਇੱਥੇ। ਅਤੇ ਆਹ ਦੇਖੋ, ਦਾਲਾਂ ਦੂਲਾਂ ਹੈਗੀਆਂ ਸਾਰੀਆਂ। ਅਤੇ ਇੱਥੇ ਚੀਜ਼ ਮੀਨ ਇਹ ਇਟਾਲੀਅਨ ਫਰਮਾਜੋ ਹੁੰਦੀ ਹੈ। ਅਤੇ ਇਹ ਹੈਗੀ ਆ ਮੱਛੀ। ਇਹ ਅਲੀਵੇ ਸਾਰੇ, ਸਾਰੀ ਤਰ੍ਹਾਂ ਦੇ ਅਲੀਵੇ ਹੈ। ਇਹ ਫਰਮਾਜੋ ਹੋ ਗਈ। ਇਹ ਸਾਰੀ ਸੁੱਕੀ ਚੀਜ਼ਾਂ, ਇਹ ਦਾਲਾਂ ਦੂਲਾਂ ਸਾਰੀ ਤਰ੍ਹਾਂ ਦੀਆਂ। ਅਤੇ ਸਬਜ਼ੀ ਦੀ ਮਾਰਕੀਟ ਵੀ ਹੈਗੀ ਇੱਥੇ। ਅਤੇ ਸਾਰੀਆਂ ਚਾਦਰਾਂ, ਗਲੀਚੇ, ਆਪਣਾ ਸਿਰਹਾਣੇ। ਆਹ ਹੈਗੇ ਆ ਜੀ ਪੀਸ ਕੱਪੜਿਆਂ ਦੇ, ਅਤੇ ਜਿਨ੍ਹਾਂ ਨੇ ਆਪਣੇ ਕੁਸ਼ੀਨੀ ਬਣਾਉਣੀ ਆ, ਗੱਦੀਆਂ ਬਣਾਉਣੀ ਹੈ, ਕੋਈ ਵੀ ਚੀਜ਼ ਬਣਾਉਣੀ ਹੈ, ਪਰਦੇ ਬਣਾਉਣੇ ਹੈ। ਇਹ ਹੈਗੇ ਆ ਪੈਂਟਾਂ ਪੂੰਟਾਂ। ਇਹ ਆਪਣਾ ਲੇਡੀਜ਼ ਵਾਸਤੇ ਹੋ ਗਿਆ ਸਮਾਨ, ਨਾਈਟ ਸੂਟ ਹੋ ਗਏ। ਇਹ ਪੁਰਾਣੀ ਚੀਜ਼ਾਂ ਹੈ, ਇਹਨਾਂ ਨੇ ਡਿਸਕਾਊਂਟ 'ਚ ਵੀ ਰੱਖੀ ਹੁੰਦੀ ਆ। ਇਹ ਕੋਸਮੈਟਿਕ ਸਮਾਨ ਹੋ ਗਿਆ, ਇਹ ਘੱਟ ਰੇਟ ਵਿੱਚ ਮਿਲ ਜਾਂਦਾ ਇੱਥੇ। ਕੱਲ੍ਹ ਹੈ ਵੀ ਬਹੁਤ ਭੀੜ ਸੀ। ਪਹਿਲਾਂ ਸਵੇਰੇ ਸੀ ਮੌਸਮ ਥੋੜ੍ਹਾ ਜਿਹਾ ਖਰਾਬ, ਫਿਰ ਥੋੜ੍ਹੀ ਦੇਰ ਬਾਅਦ ਮੌਸਮ ਠੀਕ ਹੋ ਗਿਆ ਸੀ, ਧੁੱਪਾਂ ਨਿਕਲ ਗਈਆਂ ਤੀਆਂ। ਰੇਟ ਸਹੀ ਹੁੰਦੇ ਆ ਇੱਥੇ ਅਤੇ ਸਿਰਫ ਦੋ।